ਨਾਲੇ ਪੁੱਤ ਰੋਟੀ ਬਣੀ ਪਈ ਐ, ਆ ਜਾ ਖਾ ਲਾ।
ਚੱਲ ਕੋਈ ਨਹੀਂ ਬੀਜੀ, ਇਹ ਵੀ ਵੱਜਣ ਲੱਗ ਜਾਣਗੇ ਕੈਨੇਡਾ ਵਾਲੇ ਲੱਡੂ, ਮੈਂ ਜਾਂਦੀ ਹੋਈ ਲੈ ਜੂ।
ਉਹ ਇੱਥੇ ਪਤਾ ਨਹੀਂ ਤੁਹਾਡਾ ਕੀ ਦੱਬਿਆ।
ਬਹੁਤ ਸੋਹਣੀ ਜ਼ਿੰਦਗੀ ਲੰਘ ਰਹੀ ਸੀ ਤੇ ਫਿਰ ਇੱਕ ਦਿਨ।
ਇੰਨਾ ਕੁ ਵੇਲਾ ਹੋ ਗਿਆ ਰੋਟੀ ਨੂੰ, ਅੱਜ ਕੋਈ ਨਹੀਂ ਬੋੜਿਆ ਹਜੇ ਤੱਕ, ਦੀਂਦਾ ਵੀ ਨਹੀਂ ਦੂਰ ਤੱਕ ਕੋਈ। ਆ ਗਈ?
ਹਾਂਜੀ, ਆ ਗਏ। ਆ ਜਾ, ਰੋਟੀ ਖਾ ਲਓ ਪਹਿਲਾਂ।
ਅੱਜ ਬਾਲਾ ਕੁ ਵੇਲਾ ਕਰਤਾ, ਭੁੱਖ ਲੱਗੀ ਪਈ ਆ।
ਤੁਹਾਨੂੰ ਦੱਸਿਆ ਤਾਂ ਸੀ, ਮੈਂ ਅੱਜ ਪਾਠ ਦੇ ਭੋਗ ਤੇ ਮੱਥਾ ਟੇਕਣ ਜਾਣਾ ਸੀ, ਉਧਰ ਟਾਈਮ ਲੱਗ ਗਿਆ।
ਚੱਲ ਆ ਜਾ ਹੁਣ, ਲੇਟ ਨਾ ਹੋ, ਪਹਿਲਾਂ ਹੀ ਬਹੁਤ ਲੇਟ ਆ। ਬਹਿ ਜਾ। ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ ਪਹਿਲਾਂ।
ਹਾਂਜੀ, ਦੱਸੋ।
ਦੱਸੋ ਕੀ, ਮੈਂ ਸੋਚਿਆ ਮੈਂ ਤਾਂ ਬਾਹਰ ਜਾਣਾ, ਉਹ ਵੀ ਕੈਨੇਡਾ।
ਕੈਨੇਡਾ? ਇੱਕੋ ਦਮ ਇਹ ਫੈਸਲਾ ਤੁਸੀਂ ਕਿਵੇਂ ਲੈ ਲਿਆ?
ਤੈਨੂੰ ਤਾਂ ਪਤਾ ਇੱਥੇ ਰਹਿ ਕੇ ਬਣਦਾ ਕੁਛ ਨਹੀਂ, ਖੇਤ ਦੀ ਮਿੱਟੀ ਖੇਤ ਨੂੰ ਹੀ ਲੱਗ ਜਾਂਦੀ ਆ। ਜਿੰਨਾ ਕਮਾਉਨੇ ਆ ਆੜਤੀਆਂ ਦੀ ਪੂਰਾ ਹੁੰਦਾ। ਜੇ ਕੁਛ ਬਣਨਾ ਨਾ, ਬਾਹਰ ਹੀ ਜਾਣਾ ਪਊ ਫਿਰ ਤਾਂ।
ਤੁਸੀਂ ਫੈਸਲਾ ਕਰ ਲਿਆ ਕੈਨੇਡਾ ਜਾਣ ਦਾ, ਮੈਨੂੰ ਕਿਹਦੇ ਆਸਰੇ ਛੱਡ ਕੇ ਜਾਓਗੇ? ਜ਼ਿੰਦਗੀ 'ਚ ਤੰਗੀਆਂ ਫੰਗੀਆਂ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ। ਕੀ ਗੱਲ, ਇੱਥੇ ਜੀ ਨਹੀਂ ਕਰਦਾ ਕੰਮ ਕਰਨ ਨੂੰ?
ਉਹ ਕੰਮ ਤਾਂ ਕਰਦੇ ਆ, ਬਥੇਰਾ ਕਰਿਆ ਹੁਣ ਤੱਕ, ਕੰਮ ਹੀ ਕਰਦੇ ਆ, ਪਰ ਬਣਦਾ ਕੁਛ ਨਹੀਂ। ਨਾਲੇ ਤੂੰ ਕਹਿਨੀ ਆ ਕਿਹਦੇ ਆਸਰੇ, ਬਾਪੂ ਹੈਗਾ, ਘਰ ਹੈਗਾ ਆਪਣਾ। ਮੈਂ ਉੱਥੇ ਜਾਊਂ, 5-10 ਸਾਲ ਲਾ ਕੇ ਚਾਰ ਪੈਸੇ ਕਮਾ ਲਿਆਉਂ।
ਨਹੀਂ ਜੀ ਨਹੀਂ, 5-10 ਸਾਲ ਕਿਹੜਾ ਘੱਟ ਹੁੰਦੇ ਨੇਗੇ।
ਸਾਰੀ ਜਵਾਨੀ ਲੰਘ ਜਾਣੀ ਆ ਤੁਹਾਡੀ ਉਡੀਕ ਕਰਦਿਆਂ ਦੀ। ਇਹੋ ਜਿਹੀ ਚੰਦਰੀ ਕੈਨੇਡਾ ਨਾਲੋਂ ਸਾਨੂੰ ਤਾਂ ਆਪਣਾ ਪਿੰਡ ਹੀ ਚੰਗਾ। ਆਪਾਂ ਘੱਟ ਖਾ ਲਾਂਗੇ, ਪਰ ਆਪਦੇ ਘਰ ਵਿੱਚ ਖੁਸ਼ ਤਾਂ ਰਹਾਂਗੇ ਨਾ।
ਉਹ ਕਮਲੀਏ, ਮੈਂ ਤੈਨੂੰ ਕੁਛ ਸੋਚ ਸਮਝ ਕੇ ਹੀ ਕਿਹਾ, ਚਾਰ ਪੈਸੇ ਜੁੜ ਜਾਣਗੇ।
ਆਹੀ ਤਾਂ ਚਾਰ ਦਿਨ ਆ ਜ਼ਿੰਦਗੀ ਜਿਉਣ ਦੇ, ਜੇ ਇਹੀ ਉਮਰ ਲੰਘ ਗਈ ਫਿਰ ਪੈਸਿਆਂ ਨੂੰ ਕੀ ਮੈਂ ਚੱਟਣਾ ਜੀ।
ਚੱਲ ਛੱਡ, ਰੋਟੀ ਖਾਂਦੇ ਆ, ਇਹ ਗੱਲ ਫੇਰ ਕਰਾਂਗੇ।
ਠੀਕ ਹੈ।
ਕਿਉਂ, ਖੁਸ਼ ਆ ਹੁਣ?
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ। ਚਲੀਏ।
ਆਜੋ ਫਿਰ ਚੱਲੀਏ, ਅੱਗੇ ਦੇਖਦੇ ਆ।
ਮੈਂ ਹਜੇ ਚੂੜੀਆਂ ਵੀ ਲੈਣੀਆਂ ਨੇ ਲਾਲ ਲਾਲ। ਮੈਂ ਚੂੜੀਆਂ ਚੜਾ ਲਾਂ?
ਚੜਾ ਲਾ ਲੈ, ਚੂੜੀਆਂ ਦੀ ਕੋਈ ਗੱਲ ਹੈ।
ਚਲੋ ਜੀ, ਵਧੀਆ।
ਆਹ ਵਾਲੀ। ਨਹੀਂ ਬਈ, ਆਹ ਵਿਖਾਇਓ। ਆਹ ਵਾਲੀਆਂ ਦਿਖਾਇਓ, ਆਹ ਵਾਲੀਆਂ। ਹੋਰ ਸੋਹਣੀ ਹੈ।
ਹੂੰ।
ਆ ਦੇ।
ਕਿੰਨੇ ਕਰ
ਦੋ ਦਰਜਨ ਕਰ ਦੋ।
ਪੈਕ ਕਰਨੇ ਜੀ?
ਉਹ ਨਹੀਂ ਚੂੜੀ ਚਾੜੀ।
ਆਹ ਕਿੰਨੇ ਸੋਹਣੇ ਆ। ਆਹ ਵਾਲੇ ਦਿਖਾਈ।
ਬਹੁਤ ਸੋਹਣਾ।
ਦੇਖੀ। ਆ ਕਰ।
ਲੈਣਾ ਕੁਛ?
ਲੈਣਾ ਤਾਂ ਕੁਛ ਨਹੀਂ ਹੈਗਾ। ਹੇ ਵਾਹਿਗੁਰੂ ਸੱਚੇ।
ਸੱਚਾ ਪਾਤਸ਼ਾਹ, ਸਫ਼ਰ ਚ ਅੰਗ ਸੰਗ ਰਹੀਂ। ਘਰ ਛੱਡ ਕੇ ਜਾਣ ਲੱਗਿਆ, ਮਿਹਰ ਭਰਿਆ ਹੱਥ ਰੱਖਿਓ, ਕਿਰਪਾ ਕਰਿਓ।
ਹੇ ਮੇਰੇ ਮਾਲਕਾ ਸੱਚਿਆ ਪਾਤਸ਼ਾਹ, ਇਹ ਜਮਾ ਭੋਲੇ ਨੇ। ਅੱਜ ਕੱਲ ਭੋਲੇ ਬੰਦਿਆਂ ਦਾ ਕੋਈ ਜ਼ਮਾਨਾ ਨਹੀਂ। ਬਗਾਨੇ ਮੁਲਕ 'ਚ ਜਾ ਰਹੇ ਨੇ, ਪੈਰ ਪੈਰ ਤੇ ਧੋਖੇ ਨੇ, ਹਰ ਥਾਈਂ ਸਹਾਈ ਹੋਈ ਸੱਚਿਆ ਪਾਤਸ਼ਾਹ, ਮਿਹਰ ਬਣਾਈ ਰੱਖੀ। ਇੱਕ ਗੱਲ ਪੁੱਛਾਂ ਮੈਂ ਤੁਹਾਨੂੰ?
ਪੁੱਛੋ।
ਤੁਸੀਂ ਕੀ ਮੰਗਿਆ ਬਾਬੇ ਤੋਂ?
ਬਸ ਆਹੀ ਮੰਗਿਆ ਵੀ ਬਾਬਾ ਜੀ, ਬੜੀਆਂ ਆਸਾਂ ਉਮੀਦਾਂ ਨਾਲ ਬਾਹਰ ਜਾਣ ਲੱਗਿਆ, ਕੰਮ ਨੇਪਰੇ ਚੜ ਜੇ ਮੇਰਾ।
ਅੱਛਾ। ਮੈਨੂੰ ਨਹੀਂ ਪੁੱਛੋਗੇ ਕਿ ਮੈਂ ਕੀ ਮੰਗਿਆ?
ਕੀ ਮੰਗਿਆ ਤੂੰ?
ਮੈਂ ਤਾਂ ਜੀ ਤੁਹਾਡੀ ਤੰਦਰੁਸਤੀ ਹੋਈ ਮੰਗੀ ਆ ਵੀ ਪਰਮਾਤਮਾ ਕਰੇ ਤੁਹਾਡੀਆਂ ਆਸਾਂ ਨੂੰ ਪੂਰ ਪਵੇ। ਇੱਕ ਗੱਲ ਹੋਰ ਪੁੱਛਾਂ?
ਪੁੱਛੋ।
ਤੁਹਾਨੂੰ ਮੁੰਡਾ ਚਾਹੀਦਾ ਜਾਂ ਕੁੜੀ?
ਉਹ ਪਰਮਾਤਮਾ ਦੀ ਦਾਤ ਆ, ਪਰਮਾਤਮਾ ਜੋ ਵੀ ਕੁਝ ਦੇ ਦੇ ਠੀਕ ਆ, ਪਰ ਮੈਨੂੰ ਮੁੰਡਾ ਚਾਹੀਦਾ। ਅੱਛਾ ਤੂੰ ਦੱਸ, ਤੈਨੂੰ ਕੀ ਚਾਹੀਦਾ?
ਮੈਨੂੰ ਤਾਂ ਨਾ ਜੀ ਕੁੜੀ ਚਾਹੀਦੀ ਆ। ਮੈਂ ਤਾਂ ਉਹਦਾ ਨਾਮ ਵੀ ਸੋਚ ਰੱਖਿਆ।
ਕੀ ਨਾਂ ਸੋਚਿਆ ਤੁਸੀਂ?
ਮੈਂ ਨਾਮ ਸੋਚਿਆ ਕਿ ਮੈਂ ਆਪਦੀ ਧੀ ਦਾ ਨਾਂ ਭਾਗੋ ਰੱਖੂੰਗੀ। ਜਿਵੇਂ ਅੱਜ ਕੱਲ੍ਹ ਨਾ ਕੁੜੀਆਂ ਤੇ ਜ਼ੁਲਮ ਹੋ ਰਹੇ ਨੇ, ਅੱਤਿਆਚਾਰ ਹੋ ਰਹੇ ਨੇ, ਪੈਰ ਦੀ ਜੁੱਤੀ ਸਮਝਿਆ ਜਾਂਦਾ ਹੈ, ਉਹਨਾਂ ਨਾਲ ਲੜਨ ਲਈ ਭਾਗੋ ਦਾ ਹੋਣਾ ਜ਼ਰੂਰੀ ਆ। ਹਰੇਕ ਕੁੜੀ ਨੂੰ ਨਾ ਭਾਗੋ ਬਣਨਾ ਹੀ ਪੈਣਾ। ਨਾਲੇ ਤੁਸੀਂ ਕੀ ਨਾਮ ਸੋਚਿਆ ਮੁੰਡੇ ਦਾ?
ਮੈਂ ਸੋਚਿਆ ਆਪਣੇ ਮੁੰਡੇ ਦਾ ਨਾਂ ਦੁੱਲਾ ਰੱਖਣਾ। ਜਿਵੇਂ ਕਿ ਅੱਜ ਕੱਲ੍ਹ ਹਾਕਮ ਲੋਕ ਗਰੀਬ ਲੋਕਾਂ ਤੇ ਅੱਤਿਆਚਾਰ ਕਰਦੇ ਨੇ, ਤਾਂ ਉਹਨਾਂ ਦਾ ਸਾਹਮਣਾ ਕਰਨ ਲਈ ਵੀ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਦੁੱਲਾ ਬਣਨਾ ਹੀ ਪੈਣਾ।
ਸਹੀ ਸੋਚਿਆ ਜੀ, ਕੁੜੀ ਹੋਈ ਤਾਂ ਭਾਗੋ, ਜੇ ਮੁੰਡਾ ਹੋਇਆ ਤਾਂ ਦੁੱਲਾ।
ਮੈਂ ਇੱਕ ਗੱਲ ਹੋਰ ਸੋਚੀ ਆ।
ਕੀ?
ਆਪਣੇ ਮੁੰਡਾ ਹੋਵੇ ਜਾਂ ਕੁੜੀ, ਪਰ ਆਪਾਂ ਲੋਹੜੀ ਗੱਜ ਵੱਜ ਕੇ ਮਨਾਉਣੀ ਆ।
ਸਹੀ ਕਿਹਾ ਜੀ, ਪੂਰੀ ਧੂਮ-ਧਾਮ ਨਾਲ ਮਨਾਵਾਂਗੇ, ਜਿਹੜਾ ਪਿੰਡ ਖੜ-ਖੜ ਦੇਖੇ।
ਹਾਂ।
ਚੱਲੀਏ ਹੁਣ ਆਪਾਂ?
ਚਲੋ।
ਕਿੱਧਰ ਰਹਿਣਾ ਲਾਲ ਸਿਓ, ਮਿਲਦਾ ਜੁਲਦਾ ਹੀ ਨਹੀਂ। ਉਹ ਤੇਰੇ ਬਿਨਾਂ ਸੱਤ ਭਾਂ ਭਾਂ ਕਰੀ ਜਾਂਦੀ ਆ।
ਕੀ ਦੱਸਾਂ ਯਾਰ, ਚਿੱਤ ਠੀਕ ਨਹੀਂ ਹੈਗਾ ਕਈ ਦਿਨਾਂ ਦਾ, ਕਈ ਦਿਨਾਂ ਦਾ ਡਿਗੂ ਡਿਗੂ ਜਿਹਾ ਚਿੱਤ ਕਰੀ ਜਾਂਦਾ।
ਕੀ ਹੋਇਆ ਤੇਰੇ ਚਿੱਤ ਨੂੰ? ਘੋੜੇ ਵਰਗਾ ਪਿਆ।
ਨਹੀਂ ਯਾਰ, ਤੈਨੂੰ ਐਵੇਂ ਹੀ ਲੱਗਦਾ ਹੈਗਾ। ਮੈਨੂੰ ਪਤਾ ਮੈਂ ਕਿਵੇਂ ਦਿਨ ਕੱਟੇ ਨੇ। ਨਾ ਯਾਰ ਕੁਝ ਖਾਣ ਨੂੰ ਜੀ ਕਰਦਾ ਹੈ, ਨਾ ਕੁਝ ਪੀਣ ਨੂੰ। ਚੱਲ ਤੂੰ ਛੱਡ ਯਾਰ, ਤੂੰ ਆਪਣੇ ਪਿੰਡ ਦੀ ਸੁਣਾ।
ਕੀ ਦੱਸਾਂ ਯਾਰ ਪਿੰਡ ਦੀ, ਜਦੋਂ ਮੈਂ ਧੰਨ ਕੌਰ ਦੇ ਘਰ ਦੇ ਮੂੰਹ ਦੀ ਲੰਘਦਾ ਨਾ, ਉਹ ਵਿਚਾਰੀ ਦਾ ਮੈਥੋਂ ਚਿਹਰਾ ਨਹੀਂ ਦੇਖਿਆ ਜਾਂਦਾ। ਪਤਾ ਨਹੀਂ ਵਿਚਾਰੀ ਨੇ ਕੀ ਕਰਮ ਮਾੜੇ ਕੀਤੇ ਹੋਏ।
ਮਾੜੇ ਕਰਮ ਹੀ ਸੀ ਯਾਰ ਉਹਦੇ। ਉਹਦਾ ਨਵਾਂ ਨਵਾਂ ਵਿਆਹ ਹੋਇਆ ਸੀ, ਹਜੇ ਮਹਿੰਦੀ ਵੀ ਨਹੀਂ ਲਹੀ ਸੀ ਹੱਥਾਂ ਤੋਂ, ਉਹ ਜਹਾਜ਼ ਚੜ ਗਿਆ।
ਉਹ ਬੁੜੀ ਵੀ ਇਸੇ ਹੇਰ ਵਿੱਚ ਚੜ ਗਈ ਗੱਡੀ। ਉਹ ਲਾਲਚ ਨਹੀਂ ਤਿਆਗਿਆ ਗਿਆ ਕਿਸੇ ਤੋਂ। ਉਹ ਮੈਂ ਤਾਂ ਹੋਰ ਸੁਣਿਆ, ਉਹ ਛਿੰਦੇ ਨੇ ਉਧਰ ਜਾ ਕੇ ਮੇਮ ਨਾਲ ਵਿਆਹ ਕਰਾ ਲਿਆ।
ਉਹ ਕਰਾ ਲਿਆ ਹੋਣਾ, ਸੋਹਣਾ ਸੁਨੱਖਾ ਗੱਭਰੂ ਐ, ਉੱਚਾ ਲੰਬਾ ਕੱਦ ਐ, ਆ ਗਿਆ ਹੋਣਾ ਮੇਮ ਦੇ ਪਸੰਦ। ਲੈ ਤੇਰੀ ਗੱਲ ਬਚਾ ਲਿਆ। ਪਰਸੋਂ ਥਾਈ 'ਚ ਕੋਈ ਬੰਦਾ ਕਹੀ ਜਾਂਦਾ ਸੀ ਕਿ ਸਿੰਦਾ 2 ਨੰਬਰ 'ਚ ਗਿਆ ਹੈ।
ਉਹ ਗਿਆ ਹੋਣਾ, ਤਾਈਓ ਭਾਫ ਨਹੀਂ ਕੱਢੀ ਕਿਸੇ ਨੇ। ਕੱਲ ਸਾਡਾ ਸੀਰੀ ਪਤਾ ਨਹੀਂ ਕਿੱਥੋਂ ਸੁਣ ਕੇ ਆਇਆ, ਕਹਿੰਦਾ ਨਸ਼ਾ ਇੱਧਰ ਉੱਧਰ ਕਰਦਾ ਫੜਿਆ ਗਿਆ, ਹੁਣ ਬੈਠਾ ਜੇਲ੍ਹ 'ਚ।
ਲੈ ਫੜ ਲੈ ਪੂੰਛ ਕੈਨੇਡਾ ਦੀ, ਪੂਰੀ ਖਾਂਦਾ ਖਾਂਦਾ ਅੱਧੀ ਤੋਂ ਵੀ ਗਿਆ।
ਖੜੀ ਬਾਈ, ਖੜੀ ਬਾਈ, ਚਿੱਠੀ ਦੇਖ ਲੈਂਦਾ, ਕੀ ਪਤਾ ਅੱਜ ਹੀ ਆ ਗਈ ਹੋਵੇ।
ਕਿਹਦੇ ਨਾਂ ਤੇ?
ਸਿੰਦਾ ਸਿੰਘ ਦੇ ਨਾਂ ਤੇ ਹੈ।
ਆਈ ਹੋਈ ਲੱਗਦਾ ਕੋਈ ਖੁਸ਼ਖਬਰੀ ਹੈ ਜੀ, ਜਿਹੜਾ ਇੰਨੀ ਉਡੀਕ ਕਰ ਰਹੇ ਸੀ।
ਅੱਛਾ ਜੀ। ਹਾਂ ਬਾਈ, ਮੇਰੀ ਵੀ ਚਿੱਠੀ ਆ ਆਈ ਗਈ, ਸ਼ੁਕਰ ਆ ਪਰਮਾਤਮਾ ਦਾ। ਧੰਨਵਾਦ ਬਾਈ। ਕਿੰਨੇ ਚਿਰ ਬਾਅਦ ਚਿੱਠੀ ਆਈ ਆ, ਪੱਕਾ ਸਾਨੂੰ ਸਾਰਿਆਂ ਨੂੰ ਯਾਦ ਕਰਦੇ ਹੋਣਗੇ। ਧੰਨ ਕੁਰੇ, ਸਾਡੇ ਨਾਲ ਬਹੁਤ ਮਾੜਾ ਹੋਇਆ। ਏਜੰਟ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ। ਨਾ ਚੱਜ ਨਾਲ ਕੋਈ ਖਾਣਾ ਦਿੱਤਾ ਜਾਂਦਾ, ਨਾ ਰਹਿਣ ਲਈ ਥਾਂ। ਤੂੰ ਬੇਬੇ ਬਾਪੂ ਦਾ ਖਿਆਲ ਰੱਖੀ, ਮੈਂ ਜਲਦੀ ਦੁਬਾਰਾ ਖਤ ਲਿਖੂੰਗਾ। ਤੇਰਾ ਸ਼ਿੰਦਾ। ਹਾਏ ਰੱਬਾ।
ਰਾਣੋ ਦੇ ਜੀ ਇੱਕ। ਬਾਪੂ ਜੀ, ਪੈਗ ਲਾ ਲਈਏ? ਹਾਂ, ਦੇ ਦਿਓ ਜੀ। ਲਓ ਬਾਈ, ਇੱਥੇ ਰੱਖ। ਮੱਲ ਸਿਆਂ, ਓ ਮੱਲ ਸਿਆਂ।
ਉਹ ਕੌਣ ਆ ਬਈ?
ਓ ਮੈਂ ਆ ਜੱਗਾ ਜੁਗਨੂ।
ਐਸ ਵੇਲੇ ਫੌਜਾਂ ਕਿਵੇਂ ਚੜ੍ਹਾਈ ਕੀਤੀ ਆ?
ਉਹ ਮੇਲੇ ਨੂੰ ਗਿਆ ਸੀ, ਮੈਂ ਸੁਣਿਆ ਤੇਰੇ ਵੱਲ ਵੀ ਜਾ ਆਇਆ ਮਾਂ।
ਅੱਛਾ ਅੱਛਾ।
ਜਾ ਗਲਾਸ ਲੈ ਕੇ ਆ।
ਬੈਠ।
ਉਹ ਇੱਕੋ ਹੀ।
ਉਹ ਬਸ ਮੈਂ ਨਹੀਂ ਲਾਉਣੀ।
ਬਸ ਮੈਂ ਨਹੀਂ ਲਾਉਣੀ।
ਉਹ ਲੈ ਫੜ ਛੇਤੀ।
ਉਹ ਨਹੀਂ।
ਉਹ ਫੜ ਛੇਤੀ ਪੀ, ਮੈਂ ਤੇਜੇ ਵੱਲ ਵੀ ਜਾਣਾ।
ਉਹ ਨਹੀਂ ਨਹੀਂ, ਬਸ। ਕਿਉਂ?
ਉਹ ਬਾਹਲੇ ਦਿਨਾਂ ਦਾ ਖਹਿੜੇ ਪਿਆ ਪਿਆ, ਕਹਿੰਦਾ ਮੁੰਡੇ ਨੂੰ ਰਿਸ਼ਤਾ ਕਰਾ ਕਿਤੋਂ। ਉਹ ਮੈਂ ਕਿਹਾ ਗੋਲੀ ਕਾਹਦੀ ਤੇ ਗਹਿਣੇ ਕਿਹਦੇ, ਬਥੇਰੇ ਰਿਸ਼ਤੇ ਆ। ਉਹ ਜੱਗਾ ਜੁਗਨੂ ਜੰਮਾ ਹੀ ਲੋਕਾਂ ਦੇ ਘਰੇ ਚਾਨਣ ਕਰਨ ਨੂੰ ਆ। ਲੈ ਫੜ ਪੀ।
ਉਹ ਨਹੀਂ ਨਹੀਂ।
ਉਹ ਫੜ ਪੀ।
ਉਹ ਬੱਸ ਕਰਿਆ ਕਰ, ਬੱਸ ਕਰਿਆ ਕਰ, ਐਵੇਂ ਪੀ ਕੇ ਲੱਗਿਆ ਰਹਿਣਾ। ਆਪਦੇ ਘਰ ਦਾ ਚਾਨਣ ਤਾਂ ਤੇਥੋਂ ਸਾਂਭਿਆ ਨਹੀਂ ਗਿਆ, ਗੱਲਾਂ ਕਰਦਾ ਲੋਕਾਂ ਦੇ ਘਰੇ ਚਾਨਣ ਕਰਨ ਦੀਆਂ।
ਉਹ ਕਾਹਨੂੰ ਮਲਸਿਆ, ਮੇਰੇ ਵਾਲੀ ਤੀਵੀਂ ਨਹੀਂ ਸੀ ਮਾੜੀ, ਉਹ ਤਾਂ ਬੇੜਾ ਵੇ ਗਿਆ ਵੱਢ ਖਾਣੇ ਦੇ ਬਿੰਦਰ ਦਾ, ਉਹਨੇ ਆਪਦੇ ਹੱਥਾਂ ਤੇ ਚੜਾ ਲਈ। ਉਹ ਨਾਲੇ ਤੈਨੂੰ ਪਤਾ ਫਿਰ, ਉਹ ਜਦੋਂ ਜਨਾਨੀ ਕਿਸੇ ਦੇ ਹੱਥਾਂ ਤੇ ਚੜ ਜੇ ਨਾ, ਫਿਰ ਤਾਂ ਰਿਸ਼ੀਆਂ ਮੁਨੀਆਂ ਨੂੰ ਨਹੀਂ ਡਾਹ ਦਿੰਦੀ। ਆ ਤੇਰਾ ਜੱਗਾ ਜੁਗਨੂ ਤਾਂ ਕਿਹਦਾ ਵਿਚਾਰਾ ਫਿਰ। ਉਹ ਚੱਲ ਛੱਡ, ਆਪਾਂ ਪੈਗ ਲਾਉਣੇ ਆ।
ਉਹ ਰੁਕ ਯਾਰ, ਉਹ ਸਾਡਾ ਕੱਟਾ ਖੁੱਲਾ ਬੰਨਿਆ ਵਾ ਆ ਕਰ ਜਾ ਤੇਰੇ ਦੀ।
ਕੀ ਲੋੜਾ ਮਾਰਿਆ ਸੱਚੇ ਪਾਤਸ਼ਾਹ। ਉਹ ਤੂੰ ਨਹੀਂ ਗਿਆ ਮੇਲੇ ਤੇ? ਬੜਾ ਭਰਿਆ ਸੀ ਮੇਲਾ, ਕਿਧਰੇ ਗਵੰਤਰੀ ਲੱਗੇ ਗਾਉਣ, ਕਿਧਰੇ ਘੁਲਦੇ ਪਹਿਲਵਾਨ ਤੇ ਕਿਧਰੇ ਜਲੇਬੀਆਂ ਤੇ ਪਤੌੜਾਂ ਦੀ ਖੁਸ਼ਬੂ। ਉਹ ਮੇਲੇ 'ਚ ਰੰਗ ਬਰੰਗੀਆਂ ਦੁਕਾਨਾਂ ਸਜੀਆਂ ਹੋਈਆਂ ਐਂ ਲੱਗਦੀਆਂ ਸੀ ਜਿਵੇਂ ਜੈਤੋ ਦੀ ਮੰਡੀ ਤੇ ਬੋਤੀਆਂ ਸ਼ਿੰਗਾਰ ਕੇ ਲਿਆਂਦੀਆਂ ਹੋਣ।
ਸਾਡੇ ਕਾਹਦੇ ਮੇਲੇ ਆ ਭਰਾਵਾ, ਸਾਡੇ ਭਾ ਤਾਂ ਦੁਨੀਆ ਦਾ ਮੇਲਾ ਉਦੋਂ ਹੀ ਖਤਮ ਹੋ ਗਿਆ ਸੀ ਜਦੋਂ ਧੰਨਕੁਰ ਦੇ ਸਿਰ ਦਾ ਸਾਈ ਮੁੱਕ ਗਿਆ ਸੀ। ਸਾਨੂੰ ਮੇਲੇ ਕੀ ਸੌਂਦੇ ਆ।
ਮੱਲਾ, ਤੂੰ ਐਵੇਂ ਮਨ ਨਾ ਡਲਾ, ਓਏ ਦੁਨੀਆ ਦੇ ਰੰਗ ਨੇ, ਨਾਲੇ ਉਹਦੀ ਲਿਖਿਆ ਨੂੰ ਕੌਣ ਮੇਟ ਸਕਦਾ। ਉਹ ਨਾਲੇ ਇੱਕ ਬੰਦੇ ਦੇ ਮੁੱਕਣ ਨਾਲ ਦੁਨੀਆ ਥੋੜੀ ਮੁੱਕ ਜਾਂਦੀ ਆ। ਉਹ ਤੂੰ ਹੁਕਮ ਕਰ, ਹੱਥ ਨੂੰ ਲਾਈਨ ਲਾ ਦਾਂ ਮੁੰਡਿਆਂ ਦੀ ਤਾਂ।
ਨਹੀਂ ਯਾਰ, ਹਲੇ ਮਨ ਨਹੀਂ ਮੰਨਦਾ, ਕਿਹੜੇ ਮੂੰਹ ਨਾਲ ਪੁੱਛਾਂ ਉਹਨੂੰ, ਨਾਲੇ ਮੈਨੂੰ ਪਤਾ ਉਹਦੇ ਸੁਭਾਅ ਦਾ, ਨਹੀਂ ਮੰਨਣਾ।
ਓਏ ਹਾਂ, ਮੁੰਡਾ ਤਾਂ ਹੈਗਾ ਮੇਰੀ ਨਿਗਾਹ 'ਚ, ਨਾਲ ਦੇ ਪਿੰਡੋਂ ਆ, ਕੱਲਾ ਕਹਿਰਾ ਮੁੰਡਾ, 25 ਘੁਮਾ ਜ਼ਮੀਨ ਆਉਂਦੀ ਆ। ਓਏ ਨਾਲੇ ਕੋਠੀ ਜਿੱਡਾ ਘਰ ਆ, ਆ ਸਾਰੇ ਪਿੰਡ 'ਚ ਨਹੀਂ ਹੋਣਾ ਕਿਸੇ ਦਾ। ਹਾਂ, ਰੰਗ ਤਾਂ ਜ਼ਰੂਰ ਪੱਕਾ ਮੁੰਡੇ ਦਾ। ਉਹ ਨਾਲੇ ਮੱਲ ਸਿਆਂ, ਰੰਗ ਤਾਂ ਦੋ ਹੀ ਹੁੰਦੇ ਆ ਦੁਨੀਆ ਤੇ।
ਪਰ ਮੈਂ ਤਾਂ ਇਹ ਵੀ ਸੁਣਿਆ ਮੁੰਡੇ ਦੀ ਉਮਰ ਵੱਡੀ ਆ।
ਉਹ ਮੱਲਾ, ਉਮਰਾਂ ਦਾ ਤਾਂ ਕੀ ਹੁੰਦਾ, ਮੁੰਡਿਆਂ ਦੀਆਂ ਤਾਂ ਉਮਰਾਂ ਵੱਡੀਆਂ ਹੀ ਹੁੰਦੀਆਂ। ਨਾਲੇ ਤੂੰ ਆਪ ਹੀ ਦੇਖ ਲੈ, ਆ ਧੰਨ ਕੌਰ ਦੀ ਮਾਂ ਤੋਂ ਕਿੰਨਾ ਵੱਡਾ ਤੂੰ। ਉਹ ਸਾਰੀ ਉਮਰ ਪਈ ਆ ਕੁੜੀ ਦੀ ਹਜੇ, ਕਿਵੇਂ ਕੱਟੂ ਸੋਹਰ ਦੇ ਆਸਰੇ। ਉਹਨਾਂ ਨੇ ਮੈਨੂੰ ਕਈ ਵਾਰ ਕਿਹਾ, ਦੇਖ ਲੈ ਜੇ ਮਨ ਮੰਨਦਾ, ਕੁੜੀ ਰਾਜ ਕਰੂ ਰਾਜ।
ਨਾ, ਮੈਂ ਨਹੀਂ ਪੀਣੀ।
ਓ ਚੰਗਾ, ਮੈਂ ਚੱਲਦਾ, ਤੇਜਾ ਉਡੀਕਦਾ ਹੋਊ, ਤੂੰ ਕਰ ਲਈ ਰਾਏ ਆਪਦੀ।
ਮੇਰੀ ਗੱਲ ਸੁਣ ਲਓ ਬਾਪੂ ਜੀ ਇੱਕ, ਮੈਂ ਨਹੀਂ ਕਰਵਾਉਣਾ ਕਰੂਣਾ ਦੂਜਾ ਵਿਆਹ। ਨਾਲੇ ਨਾ ਮੈਂ ਆਪਦੇ ਪੁੱਤ ਦੇ ਸਹਾਰੇ ਜ਼ਿੰਦਗੀ ਕੱਟ ਲੂੰਗੀ। ਧਨਕੁਰ ਨਾ ਸ਼ਿੰਦੇ ਦੀ ਸੀ, ਸ਼ਿੰਦੇ ਦੀ ਰਹੂਗੀ। ਇਹ ਬੰਦਾ ਮੁੜ ਕੇ ਆਪਣੇ ਘਰੇ ਨਹੀਂ ਆਉਣਾ ਚਾਹੀਦਾ। ਜੇ ਇਹ ਬੰਦਾ ਇਸ ਘਰ 'ਚ ਦੁਬਾਰੇ ਆਊਗਾ ਨਾ ਬਾਪੂ ਜੀ, ਤਾਂ ਮੈਂ ਨਹੀਂ ਪੇਕੀ ਆਉਣਾ ਦੁਬਾਰੇ।
ਠੀਕ ਆ ਭਾਈ, ਨਹੀਂ ਆਊਗਾ, ਨਹੀਂ ਆਊਗਾ।
ਮਾਂ, ਮੈਂ ਤੇਰੇ ਦੁੱਖ ਨੂੰ ਸਮਝਦਾ ਗਾ, ਤੂੰ ਬੈਠ, ਮੈਂ ਪਾਣੀ ਲੈ ਕੇ ਆ।
ਦੇਖ ਦੁੱਲਿਆ, ਗੁੱਸੇ ਰਹਿ ਚਾਹੇ ਰਾਜੀ ਰਹਿ, ਮੈਂ ਨੀ ਪੁੱਤ ਤੈਨੂੰ ਕੈਨੇਡਾ ਜਾਣ ਦੇਣਾ। ਤੈਨੂੰ 100 ਦੀ ਇੱਕ ਸੁਣਾਤੀ। ਪਹਿਲਾਂ ਤੇਰੇ ਪਿਓ ਨੇ ਮੇਰੀ ਜਵਾਨੀ ਰੋਲਤੀ। ਹਾੜੇ ਹਾੜੇ ਰੱਬ ਦਾ ਵਾਸਤਾ, ਮੇਰਾ ਬੁਢੇਪਾ ਨਾ ਰੋਲੀ ਪੁੱਤ।
ਉਹ ਮਾਂ, ਜ਼ਰੂਰੀ ਤਾਂ ਨਹੀਂ ਜੋ ਮੇਰੇ ਬਾਪ ਨਾਲ ਹੋਇਆ ਉਹ ਮੇਰੇ ਨਾਲ ਵੀ ਹੋਵੇ।
ਦੇਖ ਪੁੱਤ, ਰਾਜੀ ਰਹਿ ਚਾਹੇ ਗੁੱਸੇ ਰਹਿ, ਮੈਂ ਨੀ ਤੈਨੂੰ ਬਾਹਰ ਜਾਣ ਦੇਣਾ। 100 ਦੀ ਇੱਕ ਸੁਣਾਤੀ।
ਉਹ ਮਾਂ, ਜਦ ਸੋਚਿਆ ਸੀ ਮੇਰੇ ਇੱਥੇ ਰਹਿ ਕੇ ਕੋਈ ਨਹੀਂ ਬਣ ਸਕਦਾ। ਉਹ ਮੇਰੇ ਵੀ ਭਵਿੱਖ ਦਾ ਸਵਾਲ ਆ, ਨਾਲੇ ਮੇਰੇ ਸੱਤ ਬੈਂਡ ਲਏ ਦਾ ਕੀ ਫਾਇਦਾ ਜੇ ਮੈਂ ਇੱਥੇ ਰਹਿ ਕੇ ਖੇਤੀ ਕਰਨੀ ਆ। ਉਹ ਮੇਰੇ ਵੀ ਤਾਂ ਸੁਪਨੇ ਨੇ ਕੁਛ।
ਭਵਿੱਖ ਵਿੱਚ ਤਾਂ ਸਭ ਦੇ ਸੁਪਨੇ ਪਏ ਹੁੰਦੇ ਆ। ਜਦੋਂ ਤੂੰ ਨਹੀਂ ਜਨਮ ਲੈਤਾ ਸੀ ਨਾ, ਉਦੋਂ ਮੈਂ ਇੱਕ ਕੱਲੀ ਔਰਤ ਸੀ। ਫਿਰ ਤੇਰਾ ਜਨਮ ਹੋਇਆ, ਮੇਰਾ ਰੂਪ ਬਦਲ ਗਿਆ, ਮੈਂ ਇੱਕ ਮਾਂ ਬਣ ਗਈ। ਜਦੋਂ ਬੱਚਾ ਜਨਮ ਲੈਂਦਾ ਨਾ, ਮਾਂ ਉਸੇ ਦਿਨ ਤੋਂ ਸੁਪਨੇ ਬੁਣਨ ਲੱਗ ਜਾਂਦੀ ਆ ਆਪਦੇ ਬੱਚੇ ਦੇ ਸਿਰ ਤੇ ਸਿਹਰਾ ਬੰਨਣ ਦੇ। ਦੇਖ ਦੁੱਲਿਆ, ਤੇਰੇ ਪਿਓ ਨੇ ਮੇਰੀ ਜਵਾਨੀ ਰੋਲਤੀ, ਹਾੜੇ ਹਾੜੇ ਪੁੱਤ ਮੇਰਾ ਬੁਢੇਪਾ ਨਾ ਰੋਲਦੀ।
ਉਹ ਮਾਂ, ਨਾ ਇੱਥੇ ਹਵਾ ਸ਼ੁੱਧ ਆ, ਨਾ ਵਾਤਾਵਰਨ, ਨਾ ਚੱਜ ਦੀ ਸਿੱਖਿਆ, ਜ਼ਹਿਰਾਂ ਭਰੀਆਂ ਫਸਲਾਂ ਨੇਗੀਆਂ। ਉਹ ਮੈਨੂੰ ਦੱਸੋ ਸੀ ਇੱਥੇ ਹੈ ਕੀ ਹੈ?
ਇੱਥੇ ਪਿੰਡ ਆ, ਇਸੇ ਪਿੰਡੋਂ ਤੇਰਾ ਪਿਓ ਮੈਨੂੰ ਵਿਆਹੁਣ ਲਈ ਜੰਜ ਚੜਿਆ ਸੀ। ਇੱਥੇ ਖੇਤ ਨੇ, ਮਿੱਟੀ ਆ। ਇਸੇ ਜਗ੍ਹਾ ਤੇ ਤੂੰ ਆਪਦੇ ਦਾਦੇ ਨਾਲ ਨਾ ਖੇਤਾਂ ਵਿੱਚ ਸੁਹਾਗੇ ਤੇ ਬੈਠ ਕੇ ਝੂਟੇ ਲਿਆ ਕਰਦਾ ਸੀ, ਦਾਦੇ ਦੇ ਮੋਢਿਆਂ ਤੇ ਚੜ ਕੇ ਮੇਲਾ ਵੇਖਿਆ ਕਰਦਾ ਸੀ। ਜੇ ਇੱਥੇ ਕੁਝ ਨਹੀਂ ਹੈਗਾ, ਫਿਰ ਬਾਹਰਲੀਆਂ ਕੰਪਨੀਆਂ ਆ ਕੇ ਇੱਥੇ ਵੱਡੇ ਵੱਡੇ ਮਾਲ ਤੇ ਸ਼ੋਰੂਮ ਕਿਉਂ ਖੋਲਦੀਆਂ ਨੇ?
ਉਹ ਨਿਬੜਿਆ ਨਹੀਂ ਹਲੇ ਤੁਹਾਡਾ? ਕਿਉਂ ਅੜੀ ਫੜੀ ਆ ਦੁੱਲਿਆ ਤੈਂ? ਆਪਣਾ ਮੁਲਕ ਆਪਣਾ ਹੀ ਹੁੰਦਾ। ਉਹ ਸਾਡਾ ਵੀ ਤਜਰਬਾ ਗਾ।
ਉਹ ਤੁਹਾਨੂੰ ਵੱਡਿਆਂ ਨੂੰ ਹਮੇਸ਼ਾ ਇਹੀ ਵਹਿਮ ਰਹਿ ਗਈ ਸੀ ਵੱਡੀ ਉਮਰ ਦੇ ਆ, ਪਰ ਵੱਡੀ ਉਮਰ ਨਾਲ ਕੋਈ ਸਿਆਣਪ ਨਹੀਂ ਆਉਂਦੀ।
ਚਾਰ ਜਮਾਤਾਂ ਪੜ੍ਹ ਕੇ ਵੀ ਨਹੀਂ ਸਿਆਣਪ ਆਉਂਦੀ ਆ, ਜਿਵੇਂ ਹੁਣ ਤੂੰ ਸਮਝੀ ਜਾਨਾਗਾ। ਇਹ ਵੀ ਦਿਲ ਚੋਂ ਵਹਿਮ ਕੱਢ ਦੇ।
ਬਾਪੂ ਜੀ, ਸਮੇਂ ਦੇ ਹਾਣੀ ਬਾਨਾ ਦੇਖੋ, ਦੁਨੀਆ ਚਾਂਦ ਤੇ ਪਹੁੰਚ ਗਈ, ਆਪਾਂ ਹਜੇ ਵੀ ਮੋਹ ਮਿੱਟੀ ਵਾਲੀ ਗੱਲਾਂ 'ਚ ਫਸੇ ਆਂਗੇ।
ਕੋਈ ਇੰਨਾ ਵੀ ਨਹੀਂ ਬੰਦੇ ਨੂੰ ਅੱਗੇ ਨਿਕਲਣਾ ਚਾਹੀਦਾ ਵੀ ਆਪਦਾ ਕੋਈ ਜਮਾਂ ਹੀ ਪਿੱਛੇ ਰਹਿ ਜੇ ਕਹਿੰਦੀ।
ਦੁਨੀਆ ਜਿੱਥੇ ਮਰਜ਼ੀ ਪਹੁੰਚ ਜੇ, ਮੇਰਾ ਚੰਨ ਤਾਂ ਤੂੰ ਆ। ਮਾਵਾਂ ਦੀ ਜ਼ਿੰਦਗੀ ਤਾਂ ਪੁੱਤਾਂ ਨਾਲ ਹੀ ਹੁੰਦੀ ਆ।
ਉਹ ਮੈਂ ਤੁਹਾਨੂੰ ਕਿਵੇਂ ਸਮਝਾਵਾਂ, ਮੇਰੇ ਨਾਲ ਦੇ ਕਦੋਂ ਦੇ ਕੈਨੇਡਾ ਪਹੁੰਚ ਗਏ, ਉਹ ਮੈਨੂੰ ਰੋਜ਼ ਫੋਟੋਆਂ ਖਿੱਚ ਕੇ ਪਾਉਂਦੇ ਨੇਗੇ। ਉਹ ਮੇਰੇ 7 ਬੈਂਡ ਲਏ ਦਾ ਕੀ ਫਾਇਦਾ ਜੇ ਮੈਂ ਇੱਥੇ ਹੀ ਰਹਿਣਾਗਾ? ਉਹ ਮੇਰੀ ਵੀ ਤਾਂ ਜ਼ਿੰਦਗੀ ਹੈਗੀ, ਮੈਨੂੰ ਵੀ ਆਪਣੀ ਜ਼ਿੰਦਗੀ ਦਾ ਹੱਕ ਹੈ ਕਿ ਨਹੀਂ?
ਪੁੱਤ, ਛੋਟੀ ਜੀ ਤਾਂ ਦੁਨੀਆ ਆਪਣੀ, ਇਹਦੇ ਵਿੱਚ ਹੀ ਖੁਸ਼ੀਆਂ ਮਾਣ। ਆ ਜੋ ਕੁਝ ਵੀ ਹੈਗਾ ਆਪਣੇ ਕੋਲ, ਉਹ ਸਾਰਾ ਤੇਰਾ ਹੀ ਤਾਂ ਹੈ। ਸਿਆਣਾ ਬਣ ਪੁੱਤ, ਸਿਆਣਾ।
ਉਹ ਸਿਆਣਾ ਸਿਆਣਾ ਸਿਆਣਾ, ਉਹ ਤੁਹਾਡੀ ਨਜ਼ਰਾਂ ਤਾਂ ਮੈਂ ਹਲੇ ਵੀ ਨਿਆਣਾ ਹੀ ਆ, ਤੁਸੀਂ ਹੋ ਵੱਡੇ ਸਿਆਣੇ। ਉਹ ਤੁਸੀਂ ਦੱਸੋ ਅਸੀਂ ਸਾਡੇ ਲਈ ਕੀਤਾ ਕੀ ਹੈਗਾ? ਪੀਣ ਯੋਗ ਪਾਣੀ ਨਹੀਂ ਛੱਡਿਆ, ਚੱਜ ਦੇ ਬੰਦੇ ਨਹੀਂ ਚੁਣੇ, ਹਮੇਸ਼ਾ ਲਾਲਚ 'ਚ ਆ ਕੇ ਗਲਤ ਬੰਦੇ ਚੁਣੇ ਨੇਗੇ ਜਿਨ੍ਹਾਂ ਨੇ ਆਪਣੇ ਹੀ ਢਿੱਡ ਭਰੇ ਨੇਗੇ, ਆਪਣੇ ਨੂੰ ਹੀ ਨੌਕਰੀ ਦਿੱਤੀਆਂ ਨੇਗੀਆਂ।
ਇਹ ਤਾਂ ਗੱਲ ਤੇਰੀ ਠੀਕ ਆ ਸ਼ੇਰਾ, ਕਿੰਨੇ ਹੀ ਰਾਜ ਕਰਨ ਆਏ ਪਰ ਕਿਸੇ ਨੇ ਕੁਝ ਨਹੀਂ ਸਮਾਰਿਆ। ਕਿਸੇ ਨੇ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ, ਕਿਸੇ ਨੇ ਕੈਲੀਫੋਰਨੀਆ ਤੇ ਕਿਸੇ ਨੇ ਰੰਗਲਾ ਪੰਜਾਬ ਬਣਾਉਣ ਵਾਸਤੇ ਵੋਟਾਂ ਮੰਗੀਆਂ, ਪਰ ਕਿਸੇ ਨੇ ਕੁਝ ਵੀ ਸਮਾਰਿਆ ਨਹੀਂ। ਸਮਕਾ ਪਹਿਲਾਂ ਵਾਲਾ ਪੰਜਾਬ ਵੀ ਲੋਕ ਭੁੱਲਦੇ ਜਾ ਰਹੇ। ਮੁੰਡੇ ਵੀ ਵਿਚਾਰੇ ਕੀ ਕਰਨ, ਉਹਨਾਂ ਨੂੰ ਕਿਤੇ ਰੁਜ਼ਗਾਰ ਮਿਲਦਾ ਹੀ ਨਹੀਂ। ਹਾਂ, ਨਸ਼ਾ ਜ਼ਰੂਰ ਮਿਲਦਾ ਮੋੜਾਂ ਤੇ, ਉਸ ਦੀ ਕੋਈ ਰੋਕ ਟੋਕ ਨਹੀਂ। ਸੜਕਾਂ ਤੇ ਰੁਲਦੀਆਂ ਚੁੰਨੀਆਂ, ਪੱਗਾਂ, ਬੇਅਦਬੀ ਤੇ ਬੇਇਨਸਾਫੀ, ਬਸ ਇਹੋ ਕੁਝ ਰਹਿ ਗਿਆ ਹੁਣ ਤਾਂ ਪੰਜਾਬ ਦੇ ਵਿੱਚ। ਪਰ ਮੈਨੂੰ ਇਹ ਫਿਕਰ ਵੱਡ ਵੱਡ ਖਾ ਰਿਹਾ ਵੀ ਜੇ ਏਦਾਂ ਹੀ ਜਵਾਨੀ ਜਹਾਜ਼ ਭਰ ਭਰ ਜਾਂਦੀ ਰਹੀ ਤਾਂ ਪਿੱਛੇ ਰਹਿ ਗਈਆਂ ਮੁਸ਼ਕਲਾਂ ਨਾਲ ਕੌਣ ਲੜੇਗਾ। ਦੁੱਲਿਆ, ਜੇ ਤੂੰ ਕੈਨੇਡਾ ਜਾਣ ਦੀ ਜ਼ਿੱਦ ਕਰਦਾ ਹੀ ਏ ਤਾਂ ਚਲਾ ਜਾ, ਪਰ ਇੱਕ ਗੱਲ ਸੁਣ ਲਾ, ਮੈਂ ਤੈਨੂੰ ਜ਼ਮੀਨ ਨਹੀਂ ਵੇਚਣ ਦੇਣੀ।